ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਵੀ ਚਿੰਤਾ ਚਿਖਾ ਤੋਂ ਮਾੜੀ ਹੁੰਦੀ ਹੈ। ਵਾਕਈ ਚਿੰਤਾ ਚਿਖਾ ਤੋਂ ਬਹੁਤ ਮਾੜੀ ਹੁੰਦੀ ਹੈ। ਚਿਖਾ ਤਾਂ ਇੱਕ ਵਾਰੀ ਮੱਚ ਕੇ ਕੰਮ ਨਿਬੜ ਜਾਂਦਾ ਹੈ, ਪਰ ਜਿਹੜੀ ਚਿੰਤਾ ਹੈ ਨਾ, ਇਹ ਵਾਰ-ਵਾਰ ਬੰਦੇ ਨੂੰ ਰੋਜ਼ ਮਾਰਦੀ ਹੈ, ਰੋਜ਼ ਮਾਰਦੀ ਹੈ, ਤੜਫਾ ਤੜਫਾ ਕੇ ਮਾਰਦੀ ਹੈ, ਮਰਨ ਵੀ ਨਹੀਂ ਦਿੰਦੀ ਜਿਹੜੀ ਚਿੰਤਾ। ਜਿਹੜੀ ਤੁਹਾਡੀ ਬੇਵਸੀ, ਮਜਬੂਰੀ, ਜਦੋਂ ਤੁਸੀਂ ਮਜਬੂਰ ਹੁੰਦੇ ਹੋ, ਬੇਵਸ ਹੁੰਦੇ ਹੋ ਨਾ, ਉਦੋਂ ਉਸੇ ਬੰਦੇ ਨੂੰ ਪਤਾ ਹੁੰਦਾ ਜਿਹਦੇ ਤੇ ਬਣੀ ਵੀ ਹੁੰਦੀ ਹੈ। ਜਿਸ ਤਨ ਲਾਗੇ ਸੋਈ ਜਾਣੇ, ਮਹਾਰਾਜ ਦੀ ਬਾਣੀ 'ਚ ਵੀ ਆਉਂਦਾ ਹੈ। ਜਦੋਂ ਕਿਸੇ ਉੱਤੇ ਕੋਈ ਦੁੱਖ, ਕੋਈ ਮਜਬੂਰੀ ਬਣਦੀ ਹੈ ਨਾ, ਬਸ ਫਿਰ ਉਸ ਬੰਦੇ ਨੂੰ ਪੁੱਛਿਆ ਜਾਂ ਜਾਣਿਆ ਜਾ ਸਕਦਾ। ਜਦੋਂ ਕਿਸੇ ਬੰਦੇ ਦਾ ਕੋਈ ਹੱਲ ਨਹੀਂ ਹੁੰਦਾ ਹੈਗਾ, ਉਹਦੀ ਟੇਕ ਇੱਕ ਮਹਾਰਾਜ ਤੇ ਹੁੰਦੀ ਹੈ ਵੀ ਪਰਮਾਤਮਾ ਕੋਈ ਨਾ ਕੋਈ ਹੱਲ ਕਰ, ਕੋਈ ਐਸਾ ਰੱਬ ਦਾ ਬੰਦਾ ਘੱਲ ਵੀ ਮੇਰੀ ਕੋਈ ਮੁਸੀਬਤ ਦਾ ਹੱਲ ਕੀਤਾ ਜਾਵੇ। ਉਹ ਵੀ ਜੇ ਤੁਹਾਡੇ ਚੰਗੇ ਕਰਮ ਨੇ, ਠੀਕ ਹੈ, ਜੇ ਤੁਸੀਂ ਕੋਈ ਪਿਛਲੇ ਜਨਮ ਦੇ ਵਿੱਚ ਚੰਗਾ ਕੀਤਾ ਤਾਂ ਤੁਹਾਡੀ ਜ਼ਰੂਰ ਰੱਬ ਸੁਣਦਾ, ਜ਼ਰੂਰ ਕੋਈ ਨਾ ਕੋਈ ਫਰਿਸ਼ਤਾ ਬਣ ਕੇ ਤੁਹਾਡੀ ਹੈਲਪ ਕਰਨ ਵਾਸਤੇ ਆਉਂਦਾ। ਪਰ ਜੇ ਆਪਾਂ ਨੇ ਕੋਈ ਚੰਗਾ ਕਰਮ ਨਹੀਂ ਕੀਤਾ ਹੈਗਾ ਤੇ ਫਿਰ ਰੱਬ ਵੀ ਨਹੀਂ ਸਾਥ ਦਿੰਦਾ ਹੈਗਾ। ਇਸ ਕਰਕੇ ਹਮੇਸ਼ਾ ਆਪਾਂ ਨੂੰ ਚੰਗਾ ਕਰਮ ਕਰਨਾ ਚਾਹੀਦਾ। ਉਹਦਾ ਫਲ ਆਪਾਂ ਨੂੰ ਕਦੇ ਨਾ ਕਦੇ, ਕਦੇ ਨਾ ਕਦੇ, ਕਿਸੇ ਨਾ ਕਿਸੇ ਜਨਮ ਦੇ ਵਿੱਚ ਜ਼ਰੂਰ ਮਿਲੇਗਾ, ਜੇ ਆਪਾਂ ਚੰਗਾ ਕਰਾਂਗੇ। ਹੁਣ ਕੋਈ ਕਹਿਣ ਨੂੰ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਜਿਵੇਂ ਹੁਣ ਲਾ ਲਓ ਵੀ ਮੈਂ ਮਜਬੂਰ ਹਾਂ, ਠੀਕ ਹੈ ਜੀ, ਮਜਬੂਰ ਹਾਂ, ਮੈਨੂੰ ਪਤਾ ਹੈ ਵੀ ਮੇਰਾ ਅੰਦਰੋਂ ਦਿਲ ਕਿੰਨਾ ਪਰੇਸ਼ਾਨ ਹੈ, ਕਿੰਨੀ ਮੈਨੂੰ ਟੈਨਸ਼ਨ ਹੈ, ਕਿੰਨੀ ਚਿੰਤਾ ਹੈ। ਚਿਖਾ ਨਾਲੋਂ ਵੱਧ ਅੰਦਰ ਦਰਦ ਹੈ।
ਪਰ ਆਪਾਂ ਇੱਕੋ ਕੋਸ਼ਿਸ਼ ਕਰੀਦੀ ਹੈ ਵੀ ਕਦੇ ਕਿਸੇ ਦਾ ਮਾੜਾ ਨਾ ਕੀਤਾ ਜਾਵੇ। ਮਾੜਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕਦੇ ਮਾੜਾ ਸੋਚਿਆ ਵੀ ਨਾ ਜਾਵੇ। ਪਰ ਪਤਾ ਨਹੀਂ ਪਰਮਾਤਮਾ ਇੰਨੇ ਇਮਤਿਹਾਨ ਕਿਉਂ ਲੈਂਦਾ, ਕਿਉਂ ਇਹ ਇਹ ਪਰਮਾਤਮਾ ਪਰਚੇ ਪਾਉਂਦਾ ਵੀ ਜਿਹਦਾ ਕੋਈ ਹੱਲ ਹੀ ਨਹੀਂ ਹੁੰਦਾ। ਮੈਂ ਤਾਂ ਪਰਮਾਤਮਾ ਦੇ ਅੱਗੇ ਵੀ ਅਰਦਾਸ ਬੇਨਤੀ ਕਰਦਾ ਹਾਂ, ਦਾਤਾ ਇੰਨੇ ਕਰੜੇ ਪਰਚੇ ਨਾ ਪਾਇਆ ਕਰ ਵੀ ਜਿਹੜੇ ਝੱਲੇ ਨਾ ਜਾਣ। ਵੀ ਜੇ ਤੂੰ ਮੰਨ ਲਓ ਪਰਮਾਤਮਾ ਨੇ ਜੇ ਸਰੀਰ ਦਿੱਤਾ ਹੈ, ਪਰਿਵਾਰ ਦਿੱਤਾ ਹੈ, ਠੀਕ ਹੈ, ਉਹਨੂੰ ਚਲਾਉਣ ਵਾਸਤੇ, ਉਹਦੀ ਰੋਜੀ ਰੋਟੀ ਕਮਾਉਣ ਵਾਸਤੇ ਵੀ ਪਰਮਾਤਮਾ ਚਲੋ ਕਰਨੇ ਵਾਲਾ ਸਭ ਕੁਝ ਉਹੀ ਹੈ। ਕੋਈ ਪਤਾ ਨਹੀਂ ਹੈਗਾ ਮਿੰਟ ਦੇ ਵਿੱਚ ਕਈ ਵਾਰੀ ਐਂ ਹੁੰਦਾ ਬੰਦਾ ਇੰਨਾ ਪਰੇਸ਼ਾਨ ਹੁੰਦਾ, ਕੋਈ ਨਾ ਕੋਈ ਤੁਹਾਡੇ ਵਾਸਤੇ ਰੱਬ ਆਪ ਹੀ ਕਿਸੇ ਬੰਦੇ ਦੇ ਵਿੱਚ ਵਸ ਕੇ ਆ ਜਾਂਦਾ ਹੈ ਵੀ ਤੁਹਾਡੀ ਸਾਰੀ ਚਿੰਤਾ ਮਿਟ ਜਾਂਦੀ ਹੈ। ਪਰ ਬਸ ਮਿੱਤਰੋ ਗੱਲ ਇਹੀ ਹੈ ਵੀ ਕਦੇ ਕਿਸੇ ਦਾ ਮਾੜਾ ਨਾ ਕਰੋ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ।